ਸੋ ਹਾਂਜੀ ਮਿੱਤਰੋ, good morning, welcome to another vlog. So ਅੱਜ ਦਾ ਵਲੌਗ ਆਪਾਂ ਸਟਾਰਟ ਕਰਨ ਜਾ ਰਹੇ ਹਾਂ ਖੇਤੋਂ, ਕਿਉਂਕਿ ਅੱਜ ਘਰਦਿਆਂ ਨੇ ਦੁਕਾਨ ਤੇ ਜਾਣ ਨਹੀਂ ਦਿੱਤਾ। ਘਰਦੇ ਕਹਿੰਦੇ ਥੋੜ੍ਹਾ ਜਿਹਾ ਖੇਤ ਦਾ ਕੰਮ ਉਹ ਨਿਬੇੜ ਕੇ ਆਓ। ਸੋ ਅਰਸ਼ ਹੋਣਾਂ ਨੂੰ ਵੀ ਮੈਂ ਸੱਦ ਲਿਆ ਫਰੀਦਕੋਟ ਪਿੰਡ, ਅਰਸ਼ ਨੂੰ ਵੀ ਮੈਂ ਸੱਦ ਲਿਆ ਪਿੰਡ, ਤੇ ਮੈਂ ਕਿਹਾ ਚੱਲ ਆ ਜਾ ਤੇ ਥੋੜ੍ਹਾ ਜਿਹਾ ਕੰਮ ਕਰਨਾ। ਕੰਮ ਕੀ, ਬਸ ਆਪਾਂ ਖੇਤ ਆਏ ਹਾਂ। ਹੁਣ ਜਿਹੜੇ ਪੰਜਾਬੀ ਆ ਉਹਨਾਂ ਨੂੰ ਤਾਂ ਪਤਾ ਹੁੰਦਾ ਵੀ ਇਹ ਉਹ ਹਰ ਹਰ ਕਹਿ ਲਓ ਜਾਂ ਕੁਛ ਵੀ ਕਹਿ ਲਓ, ਠੀਕ ਆ, ਵੀ ਜਿਹੜੇ ਨਹੀਂ ਪਤਾ ਇੱਕ ਸਾਲ ਇਹ ਸਮਝ ਲਓ ਵੀ ਨਰਮੇ ਵਾਂਗੂ ਬਾਲਣ ਹੁੰਦਾ ਉਹ ਹੁੰਦਾ। ਆਪਾਂ ਇਹ ਵੱਢ ਕੇ ਘਰੇ ਲੈ, ਘਰੇ ਤਾਂ ਚਲੋ ਆਪੇ ਲੈ ਜਾਣਗੇ, ਆਪਾਂ ਇਕੱਲਾ ਵੱਢ ਕੇ ਸਿੱਟਣਾ ਬਸ, ਐਦਾਂ ਖਿਲਾਰਨਾ ਨੀਗਾ। ਤੇ ਇਹ ਵੱਢ ਕੇ ਆਪਾਂ ਸਿੱਟਣਾ ਵਾ। ਹੁਣ ਤਾਂ ਕਰਨ ਲੱਗੇ ਆ ਬਸ ਸਟਾਰਟਿੰਗ, ਤੁਹਾਨੂੰ ਦਿਖਾਉਣਾ ਮੈਂ। ਅਰਸ਼ ਹੁਣੀ ਲੱਗੇ ਪਏ ਆ ਜੋ ਇੱਕ ਟੱਕ ਚ
ਆਹ ਵੇ ਸਾਲਾ ਜਿਵੇਂ ਦਰਖਤ ਹੁੰਦਾ ਭੈਣ ਚੋ ਇੰਨਾ ਮੋਟਾ।
ਇੱਕ ਟੱਕ ਚ ਵੱਢਿਆ ਜਾਣਾ ਚਾਹੀਦਾ। ਸੋ ਇਹ ਥੋੜਾ ਹੀ ਹੈਗਾ ਬਸ, ਜਿੱਥੋਂ ਤੱਕ ਨਿਗਾਹ ਜਾਊਗੀ ਉੱਥੋਂ ਤੱਕ ਵੱਢਣਾ ਆਪਾਂ, ਉਹ ਅੱਗੇ ਐਂਡ ਤੱਕ। ਤੇ ਹੈ ਤਾਂ ਸਟਾਰਟਿੰਗ ਹੀ ਆ, ਤੇ ਦੇਖੋ ਫਿਰ ਕੀ ਬਣਦਾ ਕੀ ਨਹੀਂ, ਬਣੇ ਰਹੋ। ਕੰਮ ਹੋਇਆ ਪਿਆ ਪੂਰਾ ਜੋਰਾ ਸ਼ੋਰਾ ਤੇ, ਕਵਾੜੀਆਂ ਹੱਥ 'ਚ ਹੈ। ਅਰਸ਼ ਹੁਣੀ ਵੇਖੋ ਭੈਣ ਕੋਟ ਲਾ ਕੇ ਕਹਿੰਦੇ ਮੁੰਡਾ ਸ਼ਰਟ ਸ਼ਰਟ ਵੀ ਲਾ ਦੇ, ਮੈਂ ਕਹਿੰਦਾ ਟੀ ਸ਼ਰਟ 'ਚ ਹੋ ਜਾ। ਮੈਂ ਤਾਂ ਜੀ ਕੰਮ ਖਿੱਚ ਲਿਆ, ਲ- ਲੱਦੀ ਉਹਨੇ ਸੱਟ ਸੱਟ ਕੇ। ਬਹੁਤ ਟਾਈਮ
ਓਏ ਨਾ ਮੂੰਹ ਘੁੰਮਿਆ ਤਾਂ ਯਾਰ।
ਹਾਂ ਬਹੁਤ ਟਾਈਮ ਬਾਅਦ ਆਏ ਆ ਖੇਤ, ਸੋ ਐਡਵੈਂਚਰ ਹੋ ਰਿਹਾ। ਦੇਖੋ ਗਾਂਹ ਕੀ ਬਣਦਾ, ਨਿਬੇੜ ਕੇ ਕਰਦੇ ਆ। ਅਰਸ਼ ਸਾਡੇ ਨੇ ਬਣਾਈ ਹੈ ਮੈਗੀ, ਝਾਕੀ ਸ਼ੈਫ ਅਰਸ਼, ਤੇ ਇੱਧਰ ਬੈਠੀ ਜੋਨੀ ਤੇ ਭਾਜੀ ਹੋਣੀ ਮੈਗੀ ਛਕ ਰਹੇ ਆ। ਕਹਿੰਦੇ ਖੇਤ ਕੰਮ ਕਰਕੇ ਆਏ ਸੀ ਤੇ ਮੈਗੀ ਤਾਂ ਫਿਰ ਬਣਦੀ ਸੀ ਕਿ ਨਹੀਂ?
ਸਿਰਾ ਲੱਗ ਗਿਆ ਬਾਬੇ।
ਹੂੰ, ਸਹੀ ਹੈ, ਸਹੀ। ਸੋ ਹਾਂਜੀ ਮਿੱਤਰੋ, ਖੇਤ ਕੰਮ ਕੁਮ ਕਰਕੇ ਤੇ ਮੈਗੀ ਮੂਗੀ ਖਾ ਗਿਆ ਆਪਦਾ। ਹੁਣ ਅਸੀਂ ਪਹੁੰਚ ਗਏ ਸਲੂਨ। ਅਰਸ਼ ਵਗ ਗਿਆ ਸਿੱਧਾ ਘਰੇ, ਕਹਿੰਦਾ ਬਾਈ ਮੈਂ ਨਹਾ ਕੇ ਆਉਂਗਾ। ਮੈਂ ਚੱਲ ਠੀਕ ਆ, ਆਪਾਂ ਘਰੋਂ ਨਹਾ ਨੂਹ ਕੇ ਆ ਗਏ ਸੀਗੇ। ਤੇ ਮੈਂ ਕਿਹਾ ਚਲੋ ਵਲੌਗ ਦਾ ਅਗਲਾ ਪਾਰਟ ਸਟਾਰਟ ਕੀਤਾ ਜਾਵੇ, ਕਿਉਂਕਿ ਉਹ ਵੀ ਜ਼ਰੂਰੀ ਆ, ਹਨਾ। ਤੇ ਹੁਣ ਤੁਹਾਨੂੰ ਇੱਕ ਹੋਰ ਘੈਂਟ ਚੀਜ਼ ਦਿਖਾਉਂਦੇ ਆ, ਠੀਕ ਆ, ਕਿਉਂਕਿ ਬ੍ਰਦਰ ਆਇਆ ਹੋਇਆ ਹੈਗਾ ਬਾਹਰੋਂ ਤੇ ਅਸੀਂ ਲੈ ਕੇ ਉਹ ਵੀਰਾ ਲੈ ਕੇ ਆਇਆ ਸੀਗਾ ਮੈਟਾ quest three. ਸੋ ਉਹ ਵੀਡੀਓ ਵੈਸੇ ਪੁਰਾਣੀ ਆ, ਬਟ ਆਪਾਂ ਆਹ ਵਾਲੇ ਵਲੌਗ 'ਚ ਜੋੜਾਂਗੇ ਉਹਨੂੰ, ਠੀਕ ਆ। ਉਹ ਮੇਰੀ ਬਣਾਈ ਸੀਗੀ, ਮੈਂ ਲਗਾ ਕੇ ਖੇਡ ਰਿਹਾ ਸੀਗਾ, ਵੀ ਬਾਹਰਲੇ ਬੰਦੇ ਨੂੰ ਤਾਂ ਲੱਗਦਾ ਵੀ ਪਤਾ ਨਹੀਂ ਕੀ ਹੋ ਰਿਹਾ, ਪਰ ਅੰਦਰਲੇ ਬੰਦੇ ਨੂੰ ਰੀਅਲਸਟਿਕ ਹੁੰਦਾ ਵੀ ਉਹ ਉਸ ਦੁਨੀਆ ਦੇ ਵਿੱਚ ਫਿਰਦਾ। ਉਹ ਚੀਜ਼ ਤੁਹਾਨੂੰ ਮੈਂ ਅਗਲੀ ਕਲਿੱਪ 'ਚ ਜੋੜ ਦੂੰਗਾ, ਉਹ ਤੁਸੀਂ ਦੇਖੋ ਕਿਵੇਂ ਲੱਗਦੀ ਹੈ, ਫਿਰ ਦੱਸਿਓ। ਕਿੱਥੋਂ ਕਰਨਾ?
ਇਹ ਹੁਣ ਐ ਕਰ, ਖੜ ਜਾ।
ਸਿਲੈਕਟ ਕਿਹਨੂੰ ਕਰਨਾ?
ਸਿਲੈਕਟ ਕਰ, ਸਿਲੈਕਟ ਕਰਨਾ, ਸਿਲੈਕਟ ਕਰ। ਦੋਨੇ ਬੈਟ ਸਿਲੈਕਟ ਕਰਨਾ। ਇੱਕ ਇਹ, ਹਾਂ, ਟੱਚ ਕਰਨਾ ਪੈਣਾ। ਅੱਗੇ ਜਾ ਕੇ ਨਾ, ਅੱਗੇ ਜਾ ਕੇ ਟੱਚ ਕਰ, ਬੈਟ ਲਾ ਦੇ ਨਾਲ। ਸ਼ਾਬਾਸ਼, ਹਾਂ, ਚੱਲ ਹੁਣ ਭਗਤ।
ਅੱਛਾ, ਨੈਕਸਟ ਬਾਲ ਖੜਾ ਖੜਾ ਹੈ,
ਨੈਕਸਟ ਬਾਲ ਕਰ, ਨੈਕਸਟ ਬਾਲ ਤੇ ਕਲਿੱਕ ਕਰ।
ਆ ਚੱਲ।
ਇਹ ਛੱਡਣਾ ਨਹੀਂ ਇੱਥੋਂ, ਚੰਗਾ।
ਓਕੇ।
ਕਾਲੀ ਕਾਲੀ ਬੋਲਦਾ, ਕਹਿੰਦਾ ਸਟਾਰਟ ਕਰੋ, ਸਟਾਰਟ ਕਹਿੰਦਾ।
ਚੱਲ ਬੋਲ।
ਬਾਲ ਹੀ ਬੜੀ
ਹਾਂ, ਇੱਥੇ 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 ਰਹਿ ਬਸ। ਚੱਲ ਹੁਣ ਕੋਈ ਜਿਹੜਾ ਨੈਕਸਟ ਬਾਲ ਕਰ,
ਭਗਤ।
ਅੱਛਾ, ਘੇਰੇ ਤੋਂ ਬਾਹਰ ਨਹੀਂ ਜਾਣਾ। ਆ ਚੱਪਲਾਂ ਲਾ ਲਾਂਗੇ।
ਨੈਕਸਟ ਬਾਲ ਕਰ, ਨੈਕਸਟ ਬਾਲ। ਚੱਲ,
ਡਨ। ਆਏ ਹਾਏ ਹਾਏ।
ਉਹ
ਕੰਧ 'ਚ ਵੱਜਣਾ ਈ।
ਉਹ ਕੰਜਰਾ, ਕੰਧ ਚ ਵੱਜਣਾ ਇਹਨੂੰ ਇੰਨੀ ਇੰਨ-
ਖੜ ਕੇ ਖੇਡ, ਕਿਹੜੇ ਵੜ ਕੇ ਖੇਡ।
ਅੱਛਾ, ਖੜ ਕੇ ਖੇਡਣਾ।
ਹਾਂ, ਵੈਸੇ ਅੱਗੇ ਜੇ।
ਖੜ ਵੱਜੂਗਾ ਨਾ ਤੂੰ।
ਆ ਮੇਰੇ ਪਲੇਅਰ ਰਹੇ ਉਧਰ।
ਹਾਂ, ਇਹ ਤੇਰੇ ਇਹ ਤੇਰੇ ਓਪੋਨੈਂਟ ਹੈ। ਚੱਲ ਕਰ, ਤੂੰ ਆਊਟ ਹੋ ਗਿਆ।
ਓਕੇ, ਅੱਛਾ, ਆਊਟ ਹੋ ਗਿਆ।
ਕਰ ਦੁਬਾਰਾ ਸ਼ੁਰੂ। ਪੰਜ ਆਊਟ ਹੋਏ ਡੈਡੀ, ਚਾਰ।
ਚੱਲ, ਲੋਡਿੰਗ ਹੋਈ ਜਾਂਦਾ ਬਈ।
ਖੜ ਜਾ ਹੁਣ ਥੋੜਾ ਜਿਹਾ ਧਿਆਨ ਨਾਲ ਚੰਗਾ। ਇੱਕ ਤਾਂ ਨਹੀਂ ਛੱਡਣਾ ਤੇ ਇੱਕ ਇੱਕ ਤੂੰ ਖੜ ਕੇ ਖੇਡਣਾ, ਮਾੜਾ ਮੋਟਾ ਸਟੈਪ ਆਊਟ ਕਰ, ਜ਼ਿਆਦਾ ਨਾ ਕਰ।
ਹਾਂ, ਇਹ ਨਹੀਂ ਛੱਡਦਾ, ਬੇਫਿਕਰ ਹੋ। ਬਾਲ ਹੀ ਬੜੀ ਬਾਲ ਹੀ ਬੜੀ ਤੇਜ਼ ਖੇਡਦਾ ਉਹ।
ਹਾਂ, ਚੱਲ।
ਆ ਕੀ ਕਰਨਾ?
ਚੱਲ, ਸਿਲੈਕਟ ਕਰ, ਦੋ ਦੋ ਬੈਟਸਮੈਨ ਸਿਲੈਕਟ ਕਰ ਉਹਦੇ।
ਬੈਟ ਟੂ ਡਨ।
ਹਾਂ, ਇੱਕ ਹੋਰ ਕਰਨਾ ਪੈਣਾ।
ਬੈਟ ਥ੍ਰੀ ਕਿ ਵਨ ਕਿ
ਜਿਹੜਾ ਮਰਜ਼ੀ ਕਰ ਲੈ, ਕੋਈ ਚੱਕਰ ਨਹੀਂ, ਡਿਪੈਂਡ ਕਰਦਾ ਤੇਰੇ ਤੇ।
ਬੈਟ ਸ਼ੀਲਡ।
ਤੂੰ ਹੀ ਕਰ ਲੈ, ਵਨ ਕਰ, ਵਨ। ਹਾਂ, ਚੱਲ, ਇਹ ਬੋਲਰ ਦੀ ਪਾ- ਉਹ ਆ ਗਈ ਪਾਵਰ। ਚੱਲ,
ਅੱਛਾ, ਥੱਲੇ ਬੈਟ ਵੀ ਦਿੰਦਾ।
ਪੂਰਾ ਪੂਰਾ ਪੂਰਾ
ਡਨ।
ਐ ਵੇ ਯਾਰ।
ਆਏ ਹਾਏ ਹਾਏ ਹਾਏ।
ਖੜ ਕੇ ਖੇਡ, ਖੜ ਕੇ, ਖੜ ਕੇ ਟਾਈਮਿੰਗ ਕਰ ਬਾਲ ਨੂੰ, ਬਾਲ ਦੇਖ ਕੇ ਖੇਡ ਬਾਲ ਨੂੰ।
ਆਏ, ਮਿਸ ਹੋ ਗਈ।
ਮਿਸ ਹੋ ਗਈ। ਜਿਹੜੀ ਵਧੀਆ ਚੀਜ਼ ਹੈ ਹੈ
ਆ ਨਹੀਂ, ਬਹੁਤ ਬਹੁਤ ਇਹ ਬਹੁਤ, ਹਾਂ, ਨਹੀਂ, ਬਹੁਤ ਵਧੀਆ।
ਯਾਰ, ਇੱਕ ਛੱਕਾ ਤਾਂ ਲਾਉਣਾ ਬਣਦਾ। ਗੋਪੀ ਵੀਰ, ਤੁਸੀਂ ਲਾ ਲੈਂਦੇ ਹੋ?
ਮੈਂ ਤੈਨੂੰ, ਤੂੰ ਵੇਖੋ ਤਾਂ ਜਾ ਇੱਕ ਮਿੰਟ।
ਅੱਛਾ, ਆ ਇੱਥੇ।
ਮੈਂ ਤਾਂ ਇੱਕ ਬਾਲ ਖੇਡੀ, ਇੱਕ ਤੇ ਹੀ ਚੌਕਾ, ਨਜ਼ਾਰਾ ਆ ਗਿਆ।
ਹਾਂ, ਆ ਲਾਸਟ ਬਾਲ ਹੈ ਇਹਦੀ ਹਰਸ਼ ਦੀ।
ਆਏ ਹਾਏ ਹਾਏ।
ਆ ਫੜ ਇਹਦੇ।